ਵੀਰ, ਕੀ ਤੁਹਾਨੂੰ ਇਹ ਪੱਗ ਬੰਨ੍ਹ ਕੇ ਗਰਮੀ ਨਹੀਂ ਲੱਗਦੀ?
ਕੀ ਵੀਰ?
ਤੁਹਾਨੂੰ ਇਹ ਪੱਗ ਬੰਨ੍ਹ ਕੇ ਗਰਮੀ ਨਹੀਂ ਲੱਗਦੀ?
ਵੀਰੇ, ਤੈਨੂੰ ਪਤਾ ਨਹੀਂ ਇਸ ਪੱਗ ਵਾਸਤੇ ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਸੀ, ਕਿੰਨੀਆਂ ਸ਼ਹਾਦਤਾਂ ਦਿੱਤੀਆਂ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪੱਗ ਦੀ ਖਾਤਰ ਸਾਰਾ ਪਰਿਵਾਰ ਵਾਰਤਾ ਸੀ। ਜਦੋਂ ਤੱਕ ਅਸੀਂ ਇਹ ਪੱਗ ਨਹੀਂ ਬੰਨ੍ਹ ਲੈਂਦੇ, ਉਦੋਂ ਤੱਕ ਸਾਨੂੰ ਠੰਡ ਨਹੀਂ ਪੈਂਦੀ।
ਠੀਕ ਹੈ ਵੀਰ, ਅੱਗੇ ਤੋਂ ਮੈਂ ਵੀ ਪੱਗ ਬੰਨ੍ਹਿਆ ਕਰਾਂਗਾ।
ਹਾਂ ਵੀਰ, ਤੂੰ ਹੋਰਾਂ ਨੂੰ ਵੀ ਦੱਸੀਂ ਸਾਡੇ ਆਪਣੇ ਇਤਿਹਾਸ ਬਾਰੇ ਤੇ ਸਾਡੀਆਂ ਸ਼ਹਾਦਤਾਂ ਬਾਰੇ, ਆਪਣੇ ਗੁਰੂਆਂ ਬਾਰੇ, ਤੇ ਇਹ ਹਰ ਇੱਕ ਜਿੰਨੇ ਵੀ ਤੈਨੂੰ ਮਿਲਣਗੇ ਲੋਕ, ਸਾਰਿਆਂ ਨੂੰ ਤੂੰ ਦੱਸੀਂ ਕਿ ਕਿਉਂ ਤੋਂ ਸੀ, ਸਾਡੇ ਗੁਰੂ ਕੌਣ ਸੀ।
ਠੀਕ ਹੈ ਵੀਰ।
ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।